नारी का अपमान नहीं सहेंगे।
नहीं सहेंगे, नहीं सहेंगे।
ਨਾਰੀ ਸ਼ੋਸ਼ਣ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਔਰਤਾਂ ਨੂੰ ਧੋਖਾ ਦੇਣ ਵਾਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਔਰਤਾਂ ਨੂੰ ਹਜ਼ਾਰ ਰੁਪਏ ਦਾ ਲਾਰਾ ਲਾ ਕੇ ਵੋਟਾਂ ਲੈਣ ਵਾਲੇ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਔਰਤਾਂ ਨੂੰ ਹਜ਼ਾਰ ਰੁਪਏ ਦਾ ਲਾਰਾ ਲਾ ਕੇ ਵੋਟਾਂ ਲੈਣ ਵਾਲੇ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਔਰਤਾਂ ਦੇ ਦੋਖੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਔਰਤਾਂ ਦੇ ਦੋਖੀ ਮੁਰਦਾਬਾਦ।
ਮੁਰਦਾਬਾਦ।
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
MLA ਬਲਕਾਰ ਸਿੱਧੂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
MLA ਬਲਕਾਰ ਸਿੱਧੂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
MLA ਬਲਕਾਰ ਸਿੱਧੂ ਨੂੰ ਬਰਖਾਸਤ ਕਰੋ।
ਬਰਖਾਸਤ ਕਰੋ, ਬਰਖਾਸਤ ਕਰੋ।
ਬਲਕਾਰ ਸਿੱਧੂ MLA ਨੂੰ ਬਰਖਾਸਤ ਕਰੋ।
ਬਰਖਾਸਤ ਕਰੋ, ਬਰਖਾਸਤ ਕਰੋ।
ਔਰਤਾਂ ਨੂੰ ਅਪਸ਼ਬਦ ਬੋਲਣ ਵਾਲਾ ਮੁਰਦਾਬਾਦ।
ਮੁਰਦਾਬਾਦ।
ਬਲਕਾਰ ਸਿੱਧੂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬਲਕਾਰ ਸਿੱਧੂ ਨੂੰ ਬਰਖਾਸਤ ਕਰੋ।
ਬਰਖਾਸਤ ਕਰੋ, ਬਰਖਾਸਤ ਕਰੋ।
MLA ਬਲਕਾਰ ਸਿੱਧੂ ਨੂੰ ਬਰਖਾਸਤ ਕਰੋ।
ਬਰਖਾਸਤ ਕਰੋ, ਬਰਖਾਸਤ ਕਰੋ।
ਔਰਤਾਂ ਨੂੰ ਅਪਸ਼ਬਦ ਬੋਲਣ ਵਾਲਾ MLA ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਔਰਤਾਂ ਨੂੰ ਅਪਸ਼ਬਦ ਬੋਲਣ ਵਾਲਾ MLA ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
MLA ਨੂੰ ਬਰਖਾਸਤ ਕਰੋ।
ਬਰਖਾਸਤ ਕਰੋ, ਬਰਖਾਸਤ ਕਰੋ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਆਈ ਗਿਆ।
ਇਹ ਸਰਕਾਰ ਨੇ ਕੀਤਾ ਕੀ? ਹੇਰਾ ਫੇਰੀ ਚਾਰ ਸੌ ਵੀਹ। ਇਹ ਸਰਕਾਰ ਨੇ ਕੀਤਾ ਕੀ? ਹੇਰਾ ਫੇਰੀ ਚਾਰ ਸੌ ਵੀਹ। ਹੇਰਾ ਫੇਰੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਹੇਰਾ ਫੇਰੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਇਹ ਸਰਕਾਰ ਨੇ ਕੀਤਾ ਕੀ? ਹੇਰਾ ਫੇਰੀ ਚਾਰ ਸੌ ਵੀਹ।
ਬਲਕਾਰ ਸਿੱਧੂ ਨੂੰ ਬਰਖਾਸਤ ਕਰੋ।
ਬਰਖਾਸਤ ਕਰੋ, ਬਰਖਾਸਤ ਕਰੋ।
ਬਲਕਾਰ ਸਿੱਧੂ ਨੂੰ ਵਿਧਾਨ ਸਭਾ ਚੋਂ ਬਾਹਰ ਕਰੋ।
ਬਾਹਰ ਕਰੋ, ਬਾਹਰ ਕਰੋ।
ਔਰਤਾਂ ਦੇ ਦੋਖੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਔਰਤਾਂ ਦੇ ਦੋਖੀ ਮੁਰਦਾਬਾਦ।
ਮੁਰਦਾਬਾਦ।
ਨਿਕੰਮਾ MLA ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਨਿਕੰਮੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਔਰਤਾਂ ਦੀ ਦੋਖੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਔਰਤਾਂ ਦਾ ਅਪਮਾਨ ਕਰਨ ਵਾਲਾ MLA ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਬਲਕਾਰ ਸਿੱਧੂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਘਟ ਗਿਆ MLA ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬਲਕਾਰ ਸਿੱਧੂ ਨੂੰ ਬਰਖਾਸਤ ਕਰੋ।
ਬਰਖਾਸਤ ਕਰੋ, ਬਰਖਾਸਤ ਕਰੋ।
ਔਰਤਾਂ ਦਾ ਅਪਮਾਨ ਨਹੀਂ ਸਹਾਂਗੇ।
ਨਹੀਂ ਸਹਾਂਗੇ।
ਨਹੀਂ ਸਹਾਂਗੇ। ਔਰਤਾਂ ਦਾ ਅਪਮਾਨ ਨਹੀਂ ਸਹਾਂਗੇ। ਨਹੀਂ ਸਹਾਂਗੇ, ਨਹੀਂ ਸਹਾਂਗੇ। ਹਮ ਭਾਰਤ ਕੀ ਨਾਰੀ ਹੈ। ਖੂਨ ਨਹੀਂ ਚੰਗਿਆਰੀ ਹੈ। ਹਮ ਭਾਰਤ ਕੀ ਨਾਰੀ ਹੈ। ਖੂਨ ਨਹੀਂ ਚੰਗਿਆਰੀ ਹੈ। ਜੋ ਹਮਸੇ ਟਕਰਾਏਗਾ, ਚੂਰ ਚੂਰ ਹੋ ਜਾਏਗਾ। ਜੋ ਹਮਸੇ ਟਕਰਾਏਗਾ, ਚੂਰ ਚੂਰ ਹੋ ਜਾਏਗਾ। ਬਲਕਾਰ ਸਿੱਧੂ ਨੂੰ ਵਿਧਾਨ ਸਭਾ ਚੋਂ ਬਾਹਰ ਕਰੋ। ਬਾਹਰ ਕਰੋ, ਬਾਹਰ ਕਰੋ। ਬਲਕਾਰ ਸਿੱਧੂ ਨੂੰ ਵਿਧਾਨ ਸਭਾ ਚੋਂ ਬਾਹਰ ਕਰੋ। ਬਾਹਰ ਕਰੋ, ਬਾਹਰ ਕਰੋ। ਔਰਤਾਂ ਦੀਆਂ ਵੋਟਾਂ ਲੈ ਕੇ ਔਰਤਾਂ ਨੂੰ ਅਪਸ਼ਬਦ ਬੋਲਣ ਵਾਲਾ MLA ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਹਾਂਜੀ, ਅੱਜ ਕੌਮਾਂਤਰੀ ਇਸਤਰੀ ਦਿਵਸ ਤੇ ਅਸੀਂ ਪੂਰੇ ਪੰਜਾਬ ਦੇ ਵਿੱਚ ਔਰਤਾਂ ਵੱਲੋਂ ਬਲਕਾਰ ਸਿੱਧੂ MLA ਦੇ ਪੁਤਲੇ ਸਾੜ ਰਹੇ ਹਾਂ। ਮਾਮਲਾ ਇਹ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਬਲਕਾਰ ਸਿੱਧੂ ਦੀ ਇੱਕ ਆਡੀਓ ਵਾਇਰਲ ਹੋਈ ਹੈ, ਜਿਹਦੇ ਵਿੱਚ ਉਹ ਔਰਤਾਂ ਪ੍ਰਤੀ ਬਹੁਤ ਹੀ ਭੱਦੀ ਸ਼ਬਦਾਵਲੀ ਵਰਤ ਰਹੇ ਆ ਵੀ ਮੈਂ ਉਹ ਤੁਹਾਡੇ ਸਾਹਮਣੇ ਦੱਸ ਵੀ ਨਹੀਂ ਸਕਦੀ ਕਿ ਸਾਰੇ ਪੰਜਾਬ ਨੇ ਸੁਣਿਆ ਕਿ ਕੀ ਗੱਲ ਔਰਤਾਂ ਜੇ ਕੋਈ ਇਲੈਕਟ ਹੁੰਦੀਆਂ, ਰਾਜਨੀਤੀ ਦੇ ਵਿੱਚ ਅੱਗੇ ਆਉਂਦੀਆਂ, ਉਹ ਕਿਸੇ ਪਦਵੀ ਤੇ ਪਹੁੰਚਦੀਆਂ, ਤਾਂ ਤੁਸੀਂ ਉਹਨੂੰ ਉਹਦਾ ਮਾਣ ਸਨਮਾਨ ਨਹੀਂ ਦਿਓਗੇ ਬਣਦਾ? ਤੁਸੀਂ ਉਹਦੇ ਲਈ ਇਹੋ ਜਿਹੇ ਸ਼ਬਦ ਵਰਤੋਗੇ ਕਿ ਉਹ ਇਸ ਤਰ੍ਹਾਂ ਵਰਤਣ ਦੀਆਂ ਚੀਜ਼ਾਂ ਹੈਗੀਆਂ ਔਰਤਾਂ? ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਬਲਕਾਰ ਸਿੱਧੂ ਦੇ ਘਰ ਦੇ ਵਿੱਚ ਕੋਈ ਆਪਣੀ ਧੀ ਨਹੀਂ ਹੈਗੀ? ਉਹ ਕਿਸੇ ਔਰਤ ਨੇ ਪੈਦਾ ਕੀਤਾ ਉਹਨੂੰ? ਉਹਦੇ ਮਾਂ ਨਹੀਂ ਹੈਗੀ? ਉਹਦੇ ਭੈਣ ਨਹੀਂ ਹੈਗੀ? ਉਹਨੂੰ ਪਤਾ ਨਹੀਂ ਔਰਤਾਂ ਦਾ ਸਤਿਕਾਰ ਕਿੱਦਾਂ ਕਰੀਦਾ? ਪੰਜਾਬ ਹੈ ਜਿੱਥੇ ਅਸੀਂ ਰਹਿ ਰਹੇ ਹਾਂ, ਇਹ ਇਹੋ ਜਿਹੀ ਧਰਤੀ ਹੈ ਜਿਹੜੇ ਬਗਾਨੀਆਂ ਜਿਹੜੀਆਂ ਧੀਆਂ ਭੈਣਾਂ ਜਿਨ੍ਹਾਂ ਨੂੰ ਮੁਗਲ ਚੁੱਕ ਕੇ ਲੈ ਜਾਂਦੇ ਸੀ, ਉਹਨਾਂ ਨੂੰ ਛੁਡਾ ਕੇ ਅਸੀਂ ਉਹਨਾਂ ਦੇ ਘਰਾਂ ਦੇ ਵਿੱਚ ਪਹੁੰਚਾ ਕੇ ਆਉਂਦੇ ਸੀ। ਤੇ ਅੱਜ ਜਿਨ੍ਹਾਂ ਨੂੰ ਅਸੀਂ ਚੁਣ ਲਿਆ, ਇਹ ਕੋਈ ਲੁਟੇਰੇ ਨਹੀਂ, ਇਹ ਬਾਹਰੋਂ ਨਹੀਂ ਆਏ, ਅਸੀਂ ਇਹਨਾਂ ਨੂੰ ਚੁਣਿਆ ਵੋਟ ਪਾ ਕੇ, ਤੇ ਉਹ ਔਰਤਾਂ ਪ੍ਰਤੀ ਇਹੋ ਜਿਹੀ ਸ਼ਬਦਾਵਲੀ ਵਰਤ ਰਹੇ, ਉਹ ਵੀ ਉਹਨਾਂ ਔਰਤਾਂ ਪ੍ਰਤੀ ਜਿਨ੍ਹਾਂ ਨੇ ਉਹਨਾਂ ਨੂੰ ਵੋਟ ਕੀਤਾ, ਤੇ ਉਹ ਔਰਤਾਂ ਜਿਹੜੀਆਂ ਉਹਨਾਂ ਦੀਆਂ ਪਾਰਟੀ ਦੀਆਂ ਜਿਹੜੀਆਂ ਉਹਨਾਂ ਨੂੰ ਸਪੋਰਟ ਵੀ ਕਰ ਰਹੀਆਂ। ਤੇ ਇਸ ਤੋਂ ਸ਼ਰਮ ਦੀ ਗੱਲ ਇਸ MLA ਵਾਸਤੇ ਕੀ ਹੋ ਸਕਦੀ ਹੈ, ਇਸ ਸਰਕਾਰ ਵਾਸਤੇ ਕੀ ਹੋ ਸਕਦੀ ਹੈ, ਜਿਹਨੇ ਅੱਜ ਤੱਕ ਪੰਜਾਬ ਦੀਆਂ ਡੇਢ ਕਰੋੜ ਔਰਤਾਂ ਤੋਂ ਮਾਫੀ ਨਹੀਂ ਮੰਗੀ ਹਲੇ ਤੱਕ ਕਿ ਮੈਂ ਗਲਤ ਬੋਲਿਆ, ਮੈਂ ਅਪਸ਼ਬਦ ਬੋਲਿਆ। ਤਾਂ ਅਸੀਂ ਸਾਰੇ ਪੰਜਾਬ ਦੇ ਵਿੱਚ ਇਹਦੇ ਪੁਤਲੇ ਸਾੜ ਰਹੇ ਹਾਂ ਤੇ ਅਸੀਂ ਮੰਗ ਕਰ ਰਹੇ ਹਾਂ ਕਿ ਇਹਨੂੰ ਬਰਖਾਸਤ ਕਰਨਾ ਚਾਹੀਦਾ ਹੈ। ਜੇ ਲੋਕ ਹੱਕਦਾਰ ਨਹੀਂ ਹੈਗੇ ਵਿਧਾਨ ਸਭਾ ਦੇ ਵਿੱਚ ਬੈਠਣ ਦੇ, ਔਰਤਾਂ ਦੀਆਂ ਵੋਟਾਂ ਲੈ ਕੇ ਇਹ ਵਿਧਾਨ ਸਭਾ ਦੇ ਵਿੱਚ ਬੈਠੇ ਕਿਹੜੇ ਮੂੰਹ ਨਾਲ ਹੈਗੇ ਆ ਜਿਹੜੇ ਔਰਤਾਂ ਪ੍ਰਤੀ ਇਹੋ ਜਿਹੀ ਸੋਚ ਰੱਖਦੇ ਆ? ਹਾਂ, ਨਹੀਂ, ਇਹ ਤਾਂ ਬਹੁਤ ਹੀ ਦੁੱਖ ਤੇ ਸ਼ਰਮ ਦੀ ਗੱਲ ਹੈ ਕਿ ਇਹ ਸਰਕਾਰ ਜਿਹੜੀ ਇਹ ਭਗਵੰਤ ਮਾਨ ਦੀ ਸਰਕਾਰ ਹੈ, ਇਹ ਆਮ ਆਦਮੀ ਪਾਰਟੀ ਦੀ ਸਰਕਾਰ, ਇਹ ਗੱਲਾਂ ਤਾਂ ਬੜੀਆਂ ਕਰਕੇ ਆਈ ਸੀ। ਸਭ ਤੋਂ ਵੱਧ ਇਹਨਾਂ ਨੇ ਔਰਤਾਂ ਨੂੰ ਪ੍ਰਭਾਵਿਤ ਕੀਤਾ ਕਿ ਤੁਹਾਨੂੰ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, ਉਹਨਾਂ ਦੀਆਂ ਵੋਟਾਂ ਲਈਆਂ, ਤੇ ਪਰ ਇਹ ਬਾਅਦ ਦੇ ਵਿੱਚ ਇਹ ਹਾਥੀ ਦੇ ਦੰਦ ਨਿਕਲੇ, ਖਾਣ ਦੇ ਹੋਰ ਦਿਖਾਉਣ ਦੇ। ਇਹ ਜਦੋਂ ਤੋਂ ਆਏ ਆ, ਇਹਨਾਂ ਦੇ ਹਰ ਰੋਜ਼ ਨਵੇਂ-ਨਵੇਂ ਕਾਂਡ ਨਿਕਲ ਕੇ ਸਾਹਮਣੇ ਆ ਰਹੇ ਆ। ਇਹਨਾਂ ਨੇ ਕਿਸੇ ਮੰਤਰੀ ਦੇ ਖਿਲਾਫ, ਕਿਸੇ MLA ਦੇ ਖਿਲਾਫ ਕਦੇ ਕੋਈ ਕਾਰਵਾਈ ਨਹੀਂ ਕੀਤੀ। ਇਹ ਕਹਿੰਦੇ ਕੁਝ ਹੋਰ ਹੁੰਦੇ ਸੀ, ਕਰਿਆ ਇਹਨਾਂ ਨੇ ਹੋਰ ਹੈ। ਪਹਿਲਾਂ ਇੱਕ ਮੰਤਰੀ ਇਹਨਾਂ ਦਾ, ਉਹਦੀ ਇੱਕ ਅਨਮੈਰਿਡ ਕੁੜੀ ਨੂੰ ਇੱਕ ਵੀਡੀਓ ਕਾਲ ਤੇ ਉਹ ਕਿੱਦਾਂ ਉਹਦਾ ਸ਼ੋਸ਼ਣ ਕਰ ਰਿਹਾ, ਸਾਰਿਆਂ ਨੇ ਉਹ ਵੀਡੀਓ ਦੇਖੀ। ਫੇਰ ਜਿਹੜਾ ਇਹਨਾਂ ਦਾ ਅਹ, ਦੋ ਦਿਨਾਂ ਬਾਅਦ ਹੀ ਇਹਨਾਂ ਦਾ ਇੱਕ MLA ਜਿਹੜਾ ਕਿਸੇ ਆਪਦੇ ਪੀਏ ਦੇ ਘਰ ਦੇ ਵਿੱਚ ਹੀ ਘੁਸ ਗਿਆ ਜਾ ਕੇ। ਤੋ ਇਹ ਇਹ ਆ ਇਹ ਇਹਨਾਂ ਦਾ ਕਰੈਕਟਰ ਹੈ। ਆ ਜਿਹੜਾ MLA ਇੰਨਾ ਕੁਝ ਬੋਲਿਆ ਨਾ, ਤਾਂ ਜਿਹੜੀ ਮੰਤਰੀ ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ, ਉਹਨੂੰ ਕਹਿਣਾ ਚਾਹੀਦਾ ਸੀਗਾ, ਬੇਸ਼ੱਕ ਉਹਦੀ ਪਾਰਟੀ ਦੇ ਸੀਗੇ, ਕਿ ਮੈਂ ਔਰਤਾਂ ਦੀ ਮੰਤਰੀ ਹਾਂ, ਮੈਂ ਔਰਤਾਂ ਦੇ ਹੱਕ 'ਚ ਬੋਲਦੀ ਹਾਂ। ਝਿੜਕਣੇ ਚਾਹੀਦੇ ਸੀਗੇ ਤੇ ਸਰਕਾਰ ਤੋਂ ਮੰਗ ਕਰਨੀ ਚਾਹੀਦੀ ਸੀ ਕਿ ਇਹਨਾਂ ਤੇ ਕਾਰਵਾਈ ਕਰੋ। ਜਿਹੜਾ ਵੂਮਨ ਕਮਿਸ਼ਨ ਹੈ ਪੰਜਾਬ ਦਾ, ਉਹਨੂੰ ਵੀ ਕਹਿਣਾ ਚਾਹੀਦਾ ਸੀ। ਪਰ ਮੰਤਰੀ ਵੀ ਇਹਨਾਂ ਦੀ ਜਿਹੜੀ ਆ ਉਹ ਕਠਪੁਤਲੀ ਆ, ਵੂਮਨ ਕਮਿਸ਼ਨ ਵੀ ਇਹਨਾਂ ਦਾ ਅਹ ਇਹਨਾਂ ਦੀ ਕਠਪੁਤਲੀ ਆ। ਹੱਥ ਠੋਕੇ ਇਹਨਾਂ ਦੇ, ਇਹ ਬੋਲੇ ਹੀ ਨਹੀਂ। ਇਹਨਾਂ ਨੇ ਸੰਗਿਆਨ ਹੀ ਨਹੀਂ ਲਿਆ, ਇਹਨਾਂ ਨੇ ਨੋਟਿਸ ਹੀ ਨਹੀਂ ਲਿਆ ਕਿ ਔਰਤਾਂ ਨੂੰ ਏਦਾਂ ਬੋਲ ਗਿਆ। ਡੇ- ਡੇਢ ਕਰੋੜ ਔਰਤਾਂ ਦੀ ਵੋਟ ਲਈ ਹੈ ਇਹਨਾਂ ਨੇ, ਪਰ ਇਹਨਾਂ ਨੇ ਪਰਵਾਹ ਨਹੀਂ ਕੀਤੀ ਕਿ ਇਹਨਾਂ ਨੂੰ ਲੱਗਦਾ ਨਹੀਂ ਹੈਗਾ ਕਿ ਔਰਤਾਂ ਦੀ ਵੋਟ ਹੈਗੀ ਹੈ।
नारी का अपमान नहीं सहेंगे,
ਨਹੀਂ ਸਹੇਂਗੇ, ਨਹੀਂ ਸਹੇਂਗੇ।
ਨਾਰੀ ਸ਼ੋਸ਼ਣ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਔਰਤਾਂ ਨੂੰ ਧੋਖਾ ਦੇਣ ਵਾਲੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਔਰਤਾਂ ਨੂੰ ਹਜ਼ਾਰ ਰੁਪਏ ਦਾ ਲਾਰਾ ਲਾ ਕੇ ਵੋਟਾਂ ਲੈਣ ਵਾਲੇ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਔਰਤਾਂ ਨੂੰ ਹਜ਼ਾਰ ਰੁਪਏ ਦਾ ਲਾਰਾ ਲਾ ਕੇ ਵੋਟਾਂ ਲੈਣ ਵਾਲੇ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਔਰਤਾਂ ਦੇ ਦੋਖੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਔਰਤਾਂ ਦੇ ਦੋਖੀ ਮੁਰਦਾਬਾਦ,
ਮੁਰਦਾਬਾਦ। ਸਰਕਾਰ ਮੁਰਦਾਬਾਦ, ਮੁਰਦਾਬਾਦ, ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। MLA ਬਲਕਾਰ ਸਿੱਧੂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
MLA ਬਲਕਾਰ ਸਿੱਧੂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
MLA ਬਲਕਾਰ ਸਿੱਧੂ ਨੂੰ ਬਰਖਾਸਤ ਕਰੋ,
ਬਰਖਾਸਤ ਕਰੋ, ਬਰਖਾਸਤ ਕਰੋ।
ਬਲਕਾਰ ਸਿੱਧੂ MLA ਨੂੰ ਬਰਖਾਸਤ ਕਰੋ,
ਬਰਖਾਸਤ ਕਰੋ, ਬਰਖਾਸਤ ਕਰੋ।
ਔਰਤਾਂ ਨੂੰ ਅਪਸ਼ਬਦ ਬੋਲਣ ਵਾਲਾ ਮੁਰਦਾਬਾਦ, ਮੁਰਦਾਬਾਦ। ਬਲਕਾਰ ਸਿੱਧੂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬਲਕਾਰ ਸਿੱਧੂ ਨੂੰ ਬਰਖਾਸਤ ਕਰੋ,
ਬਰਖਾਸਤ ਕਰੋ, ਬਰਖਾਸਤ ਕਰੋ।
MLA ਬਲਕਾਰ ਸਿੱਧੂ ਨੂੰ ਬਰਖਾਸਤ ਕਰੋ,
ਬਰਖਾਸਤ ਕਰੋ, ਬਰਖਾਸਤ ਕਰੋ।
ਔਰਤਾਂ ਨੂੰ ਅਪਸ਼ਬਦ ਬੋਲਣ ਵਾਲਾ MLA ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਔਰਤਾਂ ਨੂੰ ਅਪਸ਼ਬਦ ਬੋਲਣ ਵਾਲਾ MLA ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
MLA ਨੂੰ ਬਰਖਾਸਤ ਕਰੋ,
ਬਰਖਾਸਤ ਕਰੋ, ਬਰਖਾਸਤ ਕਰੋ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਇਹ ਸਰਕਾਰ ਨੇ ਕੀਤਾ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਇਹ ਸਰਕਾਰ ਨੇ ਕੀਤਾ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਹੇਰਾ ਫੇਰੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਹੇਰਾ ਫੇਰੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਇਹ ਸਰਕਾਰ ਨੇ ਕੀਤਾ ਕੀ?
ਹੇਰਾ ਫੇਰੀ ਚਾਰ ਸੌ ਵੀਹ। ਬਲਕਾਰ ਸਿੱਧੂ ਨੂੰ ਬਰਖਾਸਤ ਕਰੋ, ਬਰਖਾਸਤ ਕਰੋ, ਬਰਖਾਸਤ ਕਰੋ। ਬਲਕਾਰ ਸਿੱਧੂ ਨੂੰ ਵਿਧਾਨ ਸਭਾ ਚੋਂ ਬਾਹਰ ਕਰੋ, ਬਾਹਰ ਕਰੋ, ਬਾਹਰ ਕਰੋ। ਔਰਤਾਂ ਦੇ ਦੋਖੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਔਰਤਾਂ ਦੇ ਦੋਖੀ ਮੁਰਦਾਬਾਦ, ਮੁਰਦਾਬਾਦ। ਨਿਕੰਮਾ MLA ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਿਕੰਮੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਔਰਤਾਂ ਦੀ ਦੋਖੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਔਰਤਾਂ ਦਾ ਅਪਮਾਨ ਕਰਨ ਵਾਲਾ MLA ਮੁਰਦਾਬਾਦ, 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 ਮੁਰਦਾਬਾਦ।
ਬਲਕਾਰ ਸਿੱਧੂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਘਟ ਗਿਆ MLA ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਬਲਕਾਰ ਸਿੱਧੂ ਨੂੰ ਬਰਖਾਸਤ ਕਰੋ, ਬਰਖਾਸਤ ਕਰੋ, ਬਰਖਾਸਤ ਕਰੋ। ਔਰਤਾਂ ਦਾ ਅਪਮਾਨ ਨਹੀਂ ਸਹਾਂਗੇ, ਨਹੀਂ ਸਹਾਂਗੇ, ਨਹੀਂ ਸਹਾਂਗੇ। ਔਰਤਾਂ ਦਾ ਅਪਮਾਨ ਨਹੀਂ ਸਹਾਂਗੇ, ਨਹੀਂ ਸਹਾਂਗੇ, ਨਹੀਂ ਸਹਾਂਗੇ। ਹਮ ਭਾਰਤ ਕੀ ਨਾਰੀ ਹੈ, ਖੂਨ ਨਹੀਂ ਚੰਗਿਆਰੀ ਹੈ। ਹਮ ਭਾਰਤ ਕੀ ਨਾਰੀ ਹੈ, ਖੂਨ ਨਹੀਂ ਚਿੰਗਿਆਰੀ ਹੈ। ਜੋ ਹਮਸੇ ਟਕਰਾਏਗਾ, ਚੂਰ ਚੂਰ ਹੋ ਜਾਏਗਾ। ਜੋ ਹਮਸੇ ਟਕਰਾਏਗਾ, ਚੂਰ ਚੂਰ ਹੋ ਜਾਏਗਾ। ਬਲਕਾਰ ਸਿੱਧੂ ਨੂੰ ਵਿਧਾਨ ਸਭਾ ਚੋਂ ਬਾਹਰ ਕਰੋ, ਬਾਹਰ ਕਰੋ, ਬਾਹਰ ਕਰੋ। ਬਲਕਾਰ ਸਿੱਧੂ ਨੂੰ ਵਿਧਾਨ ਸਭਾ ਚੋਂ ਬਾਹਰ ਕਰੋ, ਬਾਹਰ ਕਰੋ, ਬਾਹਰ ਕਰੋ। ਔਰਤਾਂ ਦੀਆਂ ਵੋਟਾਂ ਲੈ ਕੇ ਔਰਤਾਂ ਨੂੰ ਅਪਸ਼ਬਦ ਬੋਲਣ ਵਾਲਾ MLA ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹਾਂਜੀ, ਅੱਜ ਕੌਮਾਂਤਰੀ ਇਸਤਰੀ ਦਿਵਸ ਤੇ ਅਸੀਂ ਪੂਰੇ ਪੰਜਾਬ ਦੇ ਵਿੱਚ ਔਰਤਾਂ ਵੱਲੋਂ ਬਲਕਾਰ ਸਿੱਧੂ MLA ਦੇ ਪੁਤਲੇ ਸਾੜ ਰਹੇ ਹਾਂ। ਮਾਮਲਾ ਇਹ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਬਲਕਾਰ ਸਿੱਧੂ ਦੀ ਇੱਕ ਆਡੀਓ ਵਾਇਰਲ ਹੋਈ ਹੈ, ਜਿਹਦੇ ਵਿੱਚ ਉਹ ਔਰਤਾਂ ਪ੍ਰਤੀ ਬਹੁਤ ਹੀ ਭੱਦੀ ਸ਼ਬਦਾਵਲੀ ਵਰਤ ਰਹੇ ਆ, ਵੀ ਮੈਂ ਉਹ ਤੁਹਾਡੇ ਸਾਹਮਣੇ ਦੱਸ ਵੀ ਨਹੀਂ ਸਕਦੀ ਕਿ ਸਾਰੇ ਪੰਜਾਬ ਨੇ ਸੁਣਿਆ ਕਿ ਕੀ ਗੱਲ ਔਰਤਾਂ ਜੇ ਕੋਈ ਇਲੈਕਟ ਹੁੰਦੀਆਂ, ਰਾਜਨੀਤੀ ਦੇ ਵਿੱਚ ਅੱਗੇ ਆਉਂਦੀਆਂ, ਉਹ ਕਿਸੇ ਪਦਵੀ ਤੇ ਪਹੁੰਚਦੀਆਂ, ਤਾਂ ਤੁਸੀਂ ਉਹਨੂੰ ਉਹਦਾ ਮਾਣ ਸਨਮਾਨ ਨਹੀਂ ਦਿਓਗੇ ਬਣਦਾ? ਤੁਸੀਂ ਉਹਦੇ ਲਈ ਇਹੋ ਜਿਹੇ ਸ਼ਬਦ ਵਰਤੋਗੇ ਕਿ ਉਹ ਇਸ ਤਰ੍ਹਾਂ ਵਰਤਣ ਦੀਆਂ ਚੀਜ਼ਾਂ ਹੈਗੀਆਂ ਔਰਤਾਂ? ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਬਲਕਾਰ ਸਿੱਧੂ ਦੇ ਘਰ ਦੇ ਵਿੱਚ ਕੋਈ ਆਪਣੀ ਧੀ ਨਹੀਂ ਹੈਗੀ? ਉਹ ਕਿਸੇ ਔਰਤ ਨੇ ਪੈਦਾ ਕੀਤਾ ਉਹਨੂੰ? ਉਹਦੇ ਮਾਂ ਨਹੀਂ ਹੈਗੀ? ਉਹਦੇ ਭੈਣ ਨਹੀਂ ਹੈਗੀ? ਉਹਨੂੰ ਪਤਾ ਨਹੀਂ ਔਰਤਾਂ ਦਾ ਸਤਿਕਾਰ ਕਿੱਦਾਂ ਕਰੀਦਾ? ਪੰਜਾਬ ਹੈ ਜਿੱਥੇ ਅਸੀਂ ਰਹਿ ਰਹੇ ਹਾਂ, ਇਹ ਇਹੋ ਜਿਹੀ ਧਰਤੀ ਹੈ ਜਿਹੜੇ ਬਗਾਨੀਆਂ ਜਿਹੜੀਆਂ ਧੀਆਂ ਭੈਣਾਂ ਜਿਨ੍ਹਾਂ ਨੂੰ ਮੁਗਲ ਚੁੱਕ ਕੇ ਲੈ ਜਾਂਦੇ ਸੀ, ਉਹਨਾਂ ਨੂੰ ਛੁਡਾ ਕੇ ਅਸੀਂ ਉਹਨਾਂ ਦੇ ਘਰਾਂ ਦੇ ਵਿੱਚ ਪਹੁੰਚਾ ਕੇ ਆਉਂਦੇ ਸੀ, ਤੇ ਅੱਜ ਜਿਨ੍ਹਾਂ ਨੂੰ ਅਸੀਂ ਚੁਣ ਲਿਆ, ਇਹ ਕੋਈ ਲੁਟੇਰੇ ਨਹੀਂ, ਇਹ ਬਾਹਰੋਂ ਨਹੀਂ ਆਏ, ਅਸੀਂ ਇਹਨਾਂ ਨੂੰ ਚੁਣਿਆ ਵੋਟ ਪਾ ਕੇ। ਤੇ ਉਹ ਔਰਤਾਂ ਪ੍ਰਤੀ ਇਹੋ ਜਿਹੀ ਸ਼ਬਦਾਵਲੀ ਵਰਤ ਰਹੇ, ਉਹ ਵੀ ਉਹਨਾਂ ਔਰਤਾਂ ਪ੍ਰਤੀ ਜਿਨ੍ਹਾਂ ਨੇ ਉਹਨਾਂ ਨੂੰ ਵੋਟ ਕੀਤਾ, ਤੇ ਉਹ ਔਰਤਾਂ ਜਿਹੜੀਆਂ ਉਹਨਾਂ ਦੀਆਂ ਪਾਰਟੀ ਦੀਆਂ ਜਿਹੜੀਆਂ ਉਹਨਾਂ ਨੂੰ ਸਪੋਰਟ ਵੀ ਕਰ ਰਹੀਆਂ। ਤੇ ਇਸ ਤੋਂ ਸ਼ਰਮ ਦੀ ਗੱਲ ਇਸ MLA ਵਾਸਤੇ ਕੀ ਹੋ ਸਕਦੀ ਹੈ, ਇਸ ਸਰਕਾਰ ਵਾਸਤੇ ਕੀ ਹੋ ਸਕਦੀ ਹੈ, ਜਿਹਨੇ ਅੱਜ ਤੱਕ ਪੰਜਾਬ ਦੀਆਂ ਡੇਢ ਕਰੋੜ ਔਰਤਾਂ ਤੋਂ ਮਾਫੀ ਨਹੀਂ ਮੰਗੀ ਹਲੇ ਤੱਕ ਕਿ ਮੈਂ ਗਲਤ ਬੋਲਿਆ, ਮੈਂ ਅਪਸ਼ਬਦ ਬੋਲਿਆ। ਤਾਂ ਅਸੀਂ ਸਾਰੇ ਪੰਜਾਬ ਦੇ ਵਿੱਚ ਇਹਦੇ ਪੁਤਲੇ ਸਾੜ ਰਹੇ ਹਾਂ ਤੇ ਅਸੀਂ ਮੰਗ ਕਰ ਰਹੇ ਹਾਂ ਕਿ ਇਹਨੂੰ ਬਰਖਾਸਤ ਕਰਨਾ ਚਾਹੀਦਾ ਹੈ। ਜੇ ਲੋਕ ਹੱਕਦਾਰ ਨਹੀਂ ਹੈਗੇ ਵਿਧਾਨ ਸਭਾ ਦੇ ਵਿੱਚ ਬੈਠਣ ਦੇ, ਔਰਤਾਂ ਦੀਆਂ ਵੋਟਾਂ ਲੈ ਕੇ ਇਹ ਵਿਧਾਨ ਸਭਾ ਦੇ ਵਿੱਚ ਬੈਠੇ ਕਿਹੜੇ ਮੂੰਹ ਨਾਲ ਹੈਗੇ ਆ ਜਿਹੜੇ ਔਰਤਾਂ ਪ੍ਰਤੀ ਇਹੋ ਜਿਹੀ ਸੋਚ ਰੱਖਦੇ ਆ? ਹਾਂ, ਨਹੀਂ, ਇਹ ਤਾਂ ਬਹੁਤ ਹੀ ਦੁੱਖ ਤੇ ਸ਼ਰਮ ਦੀ ਗੱਲ ਹੈ ਕਿ ਇਹ ਸਰਕਾਰ ਜਿਹੜੀ ਇਹ ਭਗਵੰਤ ਮਾਨ ਦੀ ਸਰਕਾਰ ਹੈ, ਇਹ ਆਮ ਆਦਮੀ ਪਾਰਟੀ ਦੀ ਸਰਕਾਰ, ਇਹ ਗੱਲਾਂ ਤਾਂ ਬੜੀਆਂ ਕਰਕੇ ਆਈ ਸੀ। ਸਭ ਤੋਂ ਵੱਧ ਇਹਨਾਂ ਨੇ ਔਰਤਾਂ ਨੂੰ ਪ੍ਰਭਾਵਿਤ ਕੀਤਾ ਕਿ ਤੁਹਾਨੂੰ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, ਉਹਨਾਂ ਦੀਆਂ ਵੋਟਾਂ ਲਈਆਂ, ਤੇ ਪਰ ਇਹ ਬਾਅਦ ਦੇ ਵਿੱਚ ਇਹ ਹਾਥੀ ਦੇ ਦੰਦ ਨਿਕਲੇ, ਖਾਣ ਦੇ ਹੋਰ ਦਿਖਾਉਣ ਦੇ। ਇਹ ਜਦੋਂ ਤੋਂ ਆਏ ਆ, ਇਹਨਾਂ ਦੇ ਹਰ ਰੋਜ਼ ਨਵੇਂ-ਨਵੇਂ ਕਾਂਡ ਨਿਕਲ ਕੇ ਸਾਹਮਣੇ ਆ ਰਹੇ ਆ। ਇਹਨਾਂ ਨੇ ਕਿਸੇ ਮੰਤਰੀ ਦੇ ਖਿਲਾਫ, ਕਿਸੇ MLA ਦੇ ਖਿਲਾਫ ਕਦੇ ਕੋਈ ਕਾਰਵਾਈ ਨਹੀਂ ਕੀਤੀ। ਇਹ ਕਹਿੰਦੇ ਕੁਝ ਹੋਰ ਹੁੰਦੇ ਸੀ, ਕਰਿਆ ਇਹਨਾਂ ਨੇ ਹੋਰ ਹੈ। ਪਹਿਲਾਂ ਇੱਕ ਮੰਤਰੀ ਇਹਨਾਂ ਦਾ, ਉਹਦੀ ਇੱਕ ਅਨਮੈਰਿਡ ਕੁੜੀ ਨੂੰ ਇੱਕ ਵੀਡੀਓ ਕਾਲ ਤੇ ਉਹ ਕਿੱਦਾਂ ਉਹਦਾ ਸ਼ੋਸ਼ਣ ਕਰ ਰਿਹਾ, ਸਾਰਿਆਂ ਨੇ ਉਹ ਵੀਡੀਓ ਦੇਖੀ। ਫੇਰ ਜਿਹੜਾ ਇਹਨਾਂ ਦਾ ਦੋ ਦਿਨਾਂ ਬਾਅਦ ਹੀ ਇਹਨਾਂ ਦਾ ਇੱਕ MLA ਜਿਹੜਾ ਕਿਸੇ ਆਪਦੇ ਪੀਏ ਦੇ ਘਰ ਦੇ ਵਿੱਚ ਹੀ ਘੁਸ ਗਿਆ ਜਾ ਕੇ। ਤੋ ਇਹ ਆ ਇਹ ਇਹਨਾਂ ਦਾ ਕਰੈਕਟਰ ਹੈ। ਆ ਜਿਹੜਾ MLA ਇੰਨਾ ਕੁਝ ਬੋਲਿਆ ਨਾ, ਤਾਂ ਜਿਹੜੀ ਮੰਤਰੀ ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ, ਉਹਨੂੰ ਕਹਿਣਾ ਚਾਹੀਦਾ ਸੀਗਾ, ਬੇਸ਼ੱਕ ਉਹਦੀ ਪਾਰਟੀ ਦੇ ਸੀਗੇ, ਕਿ ਮੈਂ ਔਰਤਾਂ ਦੀ ਮੰਤਰੀ ਹਾਂ, ਮੈਂ ਔਰਤਾਂ ਦੇ ਹੱਕ 'ਚ ਬੋਲਦੀ ਹਾਂ। ਝਿੜਕਣੇ ਚਾਹੀਦੇ ਸੀਗੇ ਤੇ ਸਰਕਾਰ ਤੋਂ ਮੰਗ ਕਰਨੀ ਚਾਹੀਦੀ ਸੀ ਕਿ ਇਹਨਾਂ ਤੇ ਕਾਰਵਾਈ ਕਰੋ। ਜਿਹੜਾ ਵੂਮੈਨ ਕਮਿਸ਼ਨ ਹੈ ਪੰਜਾਬ ਦਾ, ਉਹਨੂੰ ਵੀ ਕਹਿਣਾ ਚਾਹੀਦਾ ਸੀ। ਪਰ ਮੰਤਰੀ ਵੀ ਇਹਨਾਂ ਦੀ ਜਿਹੜੀ ਆ ਉਹ ਕਠਪੁਤਲੀ ਆ, ਵੂਮੈਨ ਕਮਿਸ਼ਨ ਵੀ ਇਹਨਾਂ ਦਾ ਇਹਨਾਂ ਦੀ ਕਠਪੁਤਲੀ ਆ, ਹੱਥ ਠੋਕੇ ਇਹਨਾਂ ਦੇ। ਇਹ ਬੋਲੇ ਹੀ ਨਹੀਂ, ਇਹਨਾਂ ਨੇ ਸੰਗਿਆਨ ਹੀ ਨਹੀਂ ਲਿਆ, ਇਹਨਾਂ ਨੇ ਨੋਟਿਸ ਹੀ ਨਹੀਂ ਲਿਆ ਕਿ ਔਰਤਾਂ ਨੂੰ ਏਦਾਂ ਬੋਲ ਗਿਆ। ਡੇਢ ਕਰੋੜ ਔਰਤਾਂ ਦੀ ਵੋਟ ਲਈ ਇਹਨਾਂ ਨੇ, ਪਰ ਇਹਨਾਂ ਨੇ ਪਰਵਾਹ ਨਹੀਂ ਕੀਤੀ ਕਿ ਇਹਨਾਂ ਨੂੰ ਲੱਗਦਾ ਨਹੀਂ ਹੈਗਾ ਕਿ ਔਰਤਾਂ ਦੀ ਵੋਟ ਹੈਗੀ ਹੈ।
नारी का अपमान नहीं सहेंगे,
नहीं सहेंगे, नहीं सहेंगे।
ਨਾਰੀ ਸ਼ੋਸ਼ਣ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਔਰਤਾਂ ਨੂੰ ਧੋਖਾ ਦੇਣ ਵਾਲੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਔਰਤਾਂ ਨੂੰ ਹਜ਼ਾਰ ਰੁਪਏ ਦਾ ਲਾਰਾ ਲਾ ਕੇ ਵੋਟਾਂ ਲੈਣ ਵਾਲੇ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਔਰਤਾਂ ਨੂੰ ਹਜ਼ਾਰ ਰੁਪਏ ਦਾ ਲਾਰਾ ਲਾ ਕੇ ਵੋਟਾਂ ਲੈਣ ਵਾਲੇ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਔਰਤਾਂ ਦੇ ਦੋਖੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਔਰਤਾਂ ਦੇ ਦੋਖੀ ਮੁਰਦਾਬਾਦ,
ਮੁਰਦਾਬਾਦ। ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। MLA ਬਲਕਾਰ ਸਿੱਧੂ ਮੁਰਦਾਬਾਦ,
ਮੁਰਦਾਬਾਦ,
MLA ਬਲਕਾਰ ਸਿੱਧੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। MLA ਬਲਕਾਰ ਸਿੱਧੂ ਨੂੰ ਬਰਖਾਸਤ ਕਰੋ, ਬਰਖਾਸਤ ਕਰੋ, ਬਰਖਾਸਤ ਕਰੋ। ਬਲਕਾਰ ਸਿੱਧੂ MLA ਨੂੰ ਬਰਖਾਸਤ ਕਰੋ, ਬਰਖਾਸਤ ਕਰੋ, ਬਰਖਾਸਤ ਕਰੋ। ਔਰਤਾਂ ਨੂੰ ਅਪਸ਼ਬਦ ਬੋਲਣ ਵਾਲਾ ਮੁਰਦਾਬਾਦ, ਮੁਰਦਾਬਾਦ। ਬਲਕਾਰ ਸਿੱਧੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਲਕਾਰ ਸਿੱਧੂ ਨੂੰ ਬਰਖਾਸਤ ਕਰੋ, ਬਰਖਾਸਤ ਕਰੋ, ਬਰਖਾਸਤ ਕਰੋ। MLA ਬਲਕਾਰ ਸਿੱਧੂ ਨੂੰ ਬਰਖਾਸਤ ਕਰੋ, ਬਰਖਾਸਤ ਕਰੋ, ਬਰਖਾਸਤ ਕਰੋ। ਔਰਤਾਂ ਨੂੰ ਅਪਸ਼ਬਦ ਬੋਲਣ ਵਾਲਾ MLA ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਔਰਤਾਂ ਨੂੰ ਅਪਸ਼ਬਦ ਬੋਲਣ ਵਾਲਾ MLA ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। MLA ਨੂੰ ਬਰਖਾਸਤ ਕਰੋ, ਬਰਖਾਸਤ ਕਰੋ, ਬਰਖਾਸਤ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇਹ ਸਰਕਾਰ ਨੇ ਕੀਤਾ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਇਹ ਸਰਕਾਰ ਨੇ ਕੀਤਾ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਹੇਰਾ ਫੇਰੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਹੇਰਾ ਫੇਰੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਇਹ ਸਰਕਾਰ ਨੇ ਕੀਤਾ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਬਲਕਾਰ ਸਿੱਧੂ ਨੂੰ ਬਰਖਾਸਤ ਕਰੋ,
ਬਰਖਾਸਤ ਕਰੋ, ਬਰਖਾਸਤ ਕਰੋ।
ਬਲਕਾਰ ਸਿੱਧੂ ਨੂੰ ਵਿਧਾਨ ਸਭਾ ਚੋਂ ਬਾਹਰ ਕਰੋ,
ਬਾਹਰ ਕਰੋ, ਬਾਹਰ ਕਰੋ।
ਔਰਤਾਂ ਦੇ ਦੋਖੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਔਰਤਾਂ ਦੇ ਦੋਖੀ ਮੁਰਦਾਬਾਦ, ਮੁਰਦਾਬਾਦ। ਨਿਕੰਮਾ MLA ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਨਿਕੰਮੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਔਰਤਾਂ ਦੀ ਦੋਖੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਔਰਤਾਂ ਦਾ ਅਪਮਾਨ ਕਰਨ ਵਾਲਾ MLA ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬਲਕਾਰ ਸਿੱਧੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਘਟ ਗਿਆ MLA ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਬਲਕਾਰ ਸਿੱਧੂ ਨੂੰ ਬਰਖਾਸਤ ਕਰੋ,
ਬਰਖਾਸਤ ਕਰੋ, ਬਰਖਾਸਤ ਕਰੋ।
ਔਰਤਾਂ ਦਾ ਅਪਮਾਨ ਨਹੀਂ ਸਹਾਂਗੇ,
ਨਹੀਂ ਸਹਾਂਗੇ, ਨਹੀਂ ਸਹਾਂਗੇ।
ਔਰਤਾਂ ਦਾ ਅਪਮਾਨ ਨਹੀਂ ਸਹਾਂਗੇ,
ਨਹੀਂ ਸਹਾਂਗੇ, ਨਹੀਂ ਸਹਾਂਗੇ।
हम भारत की नारी है,
ਖੂਨ ਨਹੀਂ ਚੰਗਿਆਰੀ ਹੈ।
हम भारत की नारी है,
ਖੂਨ ਨਹੀਂ ਚੰਗਿਆਰੀ ਹੈ।
जो हमसे टकराएगा
ਚੂਰ ਚੂਰ ਹੋ ਜਾਏਗਾ।
जो हमसे टकराएगा
ਚੂਰ ਚੂਰ ਹੋ ਜਾਏਗਾ।
ਬਲਕਾਰ ਸਿੱਧੂ ਨੂੰ ਵਿਧਾਨ ਸਭਾ ਚੋਂ ਬਾਹਰ ਕਰੋ,
ਬਾਹਰ ਕਰੋ, ਬਾਹਰ ਕਰੋ।
ਬਲਕਾਰ ਸਿੱਧੂ ਨੂੰ ਵਿਧਾਨ ਸਭਾ।
ਚੋਂ ਬਾਹਰ ਕਰੋ, ਬਾਹਰ ਕਰੋ, ਬਾਹਰ ਕਰੋ। ਔਰਤਾਂ ਦੀਆਂ ਵੋਟਾਂ ਲੈ ਕੇ ਔਰਤਾਂ ਨੂੰ ਅਪਸ਼ਬਦ ਬੋਲਣ ਵਾਲਾ MLA ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹਾਂਜੀ, ਅੱਜ ਕੌਮਾਂਤਰੀ ਇਸਤਰੀ ਦਿਵਸ ਤੇ ਅਸੀਂ ਪੂਰੇ ਪੰਜਾਬ ਦੇ ਵਿੱਚ ਔਰਤਾਂ ਵੱਲੋਂ ਬਲਕਾਰ ਸਿੱਧੂ MLA ਦੇ ਪੁਤਲੇ ਸਾੜ ਰਹੇ ਹਾਂ। ਮਾਮਲਾ ਇਹ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਬਲਕਾਰ ਸਿੱਧੂ ਦੀ ਇੱਕ ਆਡੀਓ ਵਾਇਰਲ ਹੋਈ ਹੈ, ਜਿਹਦੇ ਵਿੱਚ ਉਹ ਔਰਤਾਂ ਪ੍ਰਤੀ ਬਹੁਤ ਹੀ ਭੱਦੀ ਸ਼ਬਦਾਵਲੀ ਵਰਤ ਰਹੇ ਆ, ਵੀ ਮੈਂ ਉਹ ਤੁਹਾਡੇ ਸਾਹਮਣੇ ਦੱਸ ਵੀ ਨਹੀਂ ਸਕਦੀ ਕਿ ਸਾਰੇ ਪੰਜਾਬ ਨੇ ਸੁਣਿਆ ਕਿ ਕੀ ਗੱਲ ਔਰਤਾਂ ਜੇ ਕੋਈ ਇਲੈਕਟ ਹੁੰਦੀਆਂ, ਰਾਜਨੀਤੀ ਦੇ ਵਿੱਚ ਅੱਗੇ ਆਉਂਦੀਆਂ, ਉਹ ਕਿਸੇ ਪਦਵੀ ਤੇ ਪਹੁੰਚਦੀਆਂ, ਤਾਂ ਤੁਸੀਂ ਉਹਨੂੰ ਉਹਦਾ ਮਾਣ ਸਨਮਾਨ ਨਹੀਂ ਦਿਓਗੇ ਬਣਦਾ? ਤੁਸੀਂ ਉਹਦੇ ਲਈ ਇਹੋ ਜਿਹੇ ਸ਼ਬਦ ਵਰਤੋਗੇ ਕਿ ਉਹ ਇਸ ਤਰ੍ਹਾਂ ਵਰਤਣ ਦੀਆਂ ਚੀਜ਼ਾਂ ਹੈਗੀਆਂ ਔਰਤਾਂ? ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਬਲਕਾਰ ਸਿੱਧੂ ਦੇ ਘਰ ਦੇ ਵਿੱਚ ਕੋਈ ਆਪਣੀ ਧੀ ਨਹੀਂ ਹੈਗੀ? ਉਹ ਕਿਸੇ ਔਰਤ ਨੇ ਪੈਦਾ ਕੀਤਾ ਉਹਨੂੰ? ਉਹਦੇ ਮਾਂ ਨਹੀਂ ਹੈਗੀ? ਉਹਦੇ ਭੈਣ ਨਹੀਂ ਹੈਗੀ? ਉਹਨੂੰ ਪਤਾ ਨਹੀਂ ਔਰਤਾਂ ਦਾ ਸਤਿਕਾਰ ਕਿੱਦਾਂ ਕਰੀਦਾ? ਪੰਜਾਬ ਹੈ ਜਿੱਥੇ ਅਸੀਂ ਰਹਿ ਰਹੇ ਹਾਂ, ਇਹ ਇਹੋ ਜਿਹੀ ਧਰਤੀ ਹੈ ਜਿਹੜੇ ਬਗਾਨੀਆਂ ਜਿਹੜੀਆਂ ਧੀਆਂ ਭੈਣਾਂ ਜਿਨ੍ਹਾਂ ਨੂੰ ਮੁਗਲ ਚੁੱਕ ਕੇ ਲੈ ਜਾਂਦੇ ਸੀ, ਉਹਨਾਂ ਨੂੰ ਛੁਡਾ ਕੇ ਅਸੀਂ ਉਹਨਾਂ ਦੇ ਘਰਾਂ ਦੇ ਵਿੱਚ ਪਹੁੰਚਾ ਕੇ ਆਉਂਦੇ ਸੀ। ਤੇ ਅੱਜ ਜਿਨ੍ਹਾਂ ਨੂੰ ਅਸੀਂ ਚੁਣ ਲਿਆ, ਇਹ ਕੋਈ ਲੁਟੇਰੇ ਨਹੀਂ, ਇਹ ਬਾਹਰੋਂ ਨਹੀਂ ਆਏ, ਅਸੀਂ ਇਹਨਾਂ ਨੂੰ ਚੁਣਿਆ ਵੋਟ ਪਾ ਕੇ, ਤੇ ਉਹ ਔਰਤਾਂ ਪ੍ਰਤੀ ਇਹੋ ਜਿਹੀ ਸ਼ਬਦਾਵਲੀ ਵਰਤ ਰਹੇ, ਉਹ ਵੀ ਉਹਨਾਂ ਔਰਤਾਂ ਪ੍ਰਤੀ ਜਿਨ੍ਹਾਂ ਨੇ ਉਹਨਾਂ ਨੂੰ ਵੋਟ ਕੀਤਾ, ਤੇ ਉਹ ਔਰਤਾਂ ਜਿਹੜੀਆਂ ਉਹਨਾਂ ਦੀਆਂ ਪਾਰਟੀ ਦੀਆਂ ਜਿਹੜੀਆਂ ਉਹਨਾਂ ਨੂੰ ਸਪੋਰਟ ਵੀ ਕਰ ਰਹੀਆਂ। ਤੇ ਇਸ ਤੋਂ ਸ਼ਰਮ ਦੀ ਗੱਲ ਇਸ MLA ਵਾਸਤੇ ਕੀ ਹੋ ਸਕਦੀ ਹੈ, ਇਸ ਸਰਕਾਰ ਵਾਸਤੇ ਕੀ ਹੋ ਸਕਦੀ ਹੈ, ਜਿਹਨੇ ਅੱਜ ਤੱਕ ਪੰਜਾਬ ਦੀਆਂ ਡੇਢ ਕਰੋੜ ਔਰਤਾਂ ਤੋਂ ਮਾਫੀ ਨਹੀਂ ਮੰਗੀ ਹਲੇ ਤੱਕ ਕਿ ਮੈਂ ਗਲਤ ਬੋਲਿਆ, ਮੈਂ ਅਪਸ਼ਬਦ ਬੋਲਿਆ। ਤਾਂ ਅਸੀਂ ਸਾਰੇ ਪੰਜਾਬ ਦੇ ਵਿੱਚ ਇਹਦੇ ਪੁਤਲੇ ਸਾੜ ਰਹੇ ਹਾਂ ਤੇ ਅਸੀਂ ਮੰਗ ਕਰ ਰਹੇ ਹਾਂ ਕਿ ਇਹਨੂੰ ਬਰਖਾਸਤ ਕਰਨਾ ਚਾਹੀਦਾ ਹੈ। ਜੇ ਲੋਕ ਹੱਕਦਾਰ ਨਹੀਂ ਹੈਗੇ ਵਿਧਾਨ ਸਭਾ ਦੇ ਵਿੱਚ ਬੈਠਣ ਦੇ, ਔਰਤਾਂ ਦੀਆਂ ਵੋਟਾਂ ਲੈ ਕੇ ਇਹ ਵਿਧਾਨ ਸਭਾ ਦੇ ਵਿੱਚ ਬੈਠੇ ਕਿਹੜੇ ਮੂੰਹ ਨਾਲ ਹੈਗੇ ਆ ਜਿਹੜੇ ਔਰਤਾਂ ਪ੍ਰਤੀ ਇਹੋ ਜਿਹੀ ਸੋਚ ਰੱਖਦੇ ਆ? ਹਾਂ, ਨਹੀਂ, ਇਹ ਤਾਂ ਬਹੁਤ ਹੀ ਦੁੱਖ ਤੇ ਸ਼ਰਮ ਦੀ ਗੱਲ ਹੈ ਕਿ ਇਹ ਸਰਕਾਰ ਜਿਹੜੀ ਇਹ ਭਗਵੰਤ ਮਾਨ ਦੀ ਸਰਕਾਰ ਹੈ, ਇਹ ਆਮ ਆਦਮੀ ਪਾਰਟੀ ਦੀ ਸਰਕਾਰ, ਇਹ ਗੱਲਾਂ ਤਾਂ ਬੜੀਆਂ ਕਰਕੇ ਆਈ ਸੀ। ਸਭ ਤੋਂ ਵੱਧ ਇਹਨਾਂ ਨੇ ਔਰਤਾਂ ਨੂੰ ਪ੍ਰਭਾਵਿਤ ਕੀਤਾ ਕਿ ਤੁਹਾਨੂੰ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, ਉਹਨਾਂ ਦੀਆਂ ਵੋਟਾਂ ਲਈਆਂ, ਤੇ ਪਰ ਇਹ ਬਾਅਦ ਦੇ ਵਿੱਚ ਇਹ ਹਾਥੀ ਦੇ ਦੰਦ ਨਿਕਲੇ, ਖਾਣ ਦੇ ਹੋਰ ਦਿਖਾਉਣ ਦੇ। ਇਹ ਜਦੋਂ ਤੋਂ ਆਏ ਆ, ਇਹਨਾਂ ਦੇ ਹਰ ਰੋਜ਼ ਨਵੇਂ-ਨਵੇਂ ਕਾਂਡ ਨਿਕਲ ਕੇ ਸਾਹਮਣੇ ਆ ਰਹੇ ਆ। ਇਹਨਾਂ ਨੇ ਕਿਸੇ ਮੰਤਰੀ ਦੇ ਖਿਲਾਫ, ਕਿਸੇ MLA ਦੇ ਖਿਲਾਫ ਕਦੇ ਕੋਈ ਕਾਰਵਾਈ ਨਹੀਂ ਕੀਤੀ। ਇਹ ਕਹਿੰਦੇ ਕੁਝ ਹੋਰ ਹੁੰਦੇ ਸੀ, ਕਰਿਆ ਇਹਨਾਂ ਨੇ ਹੋਰ ਹੈ। ਪਹਿਲਾਂ ਇੱਕ ਮੰਤਰੀ ਇਹਨਾਂ ਦਾ, ਉਹਦੀ ਇੱਕ ਅਨਮੈਰਿਡ ਕੁੜੀ ਨੂੰ ਇੱਕ ਵੀਡੀਓ ਕਾਲ ਤੇ ਉਹ ਕਿੱਦਾਂ ਉਹਦਾ ਸ਼ੋਸ਼ਣ ਕਰ ਰਿਹਾ, ਸਾਰਿਆਂ ਨੇ ਉਹ ਵੀਡੀਓ ਦੇਖੀ। ਫੇਰ ਜਿਹੜਾ ਇਹਨਾਂ ਦਾ ਦੋ ਦਿਨਾਂ ਬਾਅਦ ਹੀ ਇਹਨਾਂ ਦਾ ਇੱਕ MLA ਜਿਹੜਾ ਕਿਸੇ ਆਪਦੇ ਪੀਏ ਦੇ ਘਰ ਦੇ ਵਿੱਚ ਹੀ ਘੁਸ ਗਿਆ ਜਾ ਕੇ। ਤੋ ਇਹ ਆ ਇਹ ਇਹਨਾਂ ਦਾ ਕਰੈਕਟਰ ਹੈ। ਆ ਜਿਹੜਾ MLA ਇੰਨਾ ਕੁਝ ਬੋਲਿਆ ਨਾ, ਤਾਂ ਜਿਹੜੀ ਮੰਤਰੀ ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ, ਉਹਨੂੰ ਕਹਿਣਾ ਚਾਹੀਦਾ ਸੀਗਾ, ਬੇਸ਼ੱਕ ਉਹਦੀ ਪਾਰਟੀ ਦੇ ਸੀਗੇ, ਕਿ ਮੈਂ ਔਰਤਾਂ ਦੀ ਮੰਤਰੀ ਹਾਂ, ਮੈਂ ਔਰਤਾਂ ਦੇ ਹੱਕ 'ਚ ਬੋਲਦੀ ਹਾਂ। ਝਿੜਕਣੇ ਚਾਹੀਦੇ ਸੀਗੇ ਤੇ ਸਰਕਾਰ ਤੋਂ ਮੰਗ ਕਰਨੀ ਚਾਹੀਦੀ ਸੀ ਕਿ ਇਹਨਾਂ ਤੇ ਕਾਰਵਾਈ ਕਰੋ। ਜਿਹੜਾ ਵੂਮੈਨ ਕਮਿਸ਼ਨ ਹੈ ਪੰਜਾਬ ਦਾ, ਉਹਨੂੰ ਵੀ ਕਹਿਣਾ ਚਾਹੀਦਾ ਸੀ। ਪਰ ਮੰਤਰੀ ਵੀ ਇਹਨਾਂ ਦੀ ਜਿਹੜੀ ਆ ਉਹ ਕਠਪੁਤਲੀ ਆ, ਵੂਮੈਨ ਕਮਿਸ਼ਨ ਵੀ ਇਹਨਾਂ ਦਾ ਇਹਨਾਂ ਦੀ ਕਠਪੁਤਲੀ ਆ, ਹੱਥ ਠੋਕੇ ਇਹਨਾਂ ਦੇ। ਇਹ ਬੋਲੇ ਹੀ ਨਹੀਂ, ਇਹਨਾਂ ਨੇ ਸੰਗਿਆਨ ਹੀ ਨਹੀਂ ਲਿਆ, ਇਹਨਾਂ ਨੇ ਨੋਟਿਸ ਹੀ ਨਹੀਂ ਲਿਆ।
ਕਿ ਔਰਤਾਂ ਨੂੰ ਏਦਾਂ ਬੋਲ ਗਿਆ। ਡੇਢ ਕਰੋੜ ਔਰਤਾਂ ਦੀ ਵੋਟ ਲਈ ਹੈ ਇਹਨਾਂ ਨੇ, ਪਰ ਇਹਨਾਂ ਨੇ ਪਰਵਾਹ ਨਹੀਂ ਕੀਤੀ। ਕਿ ਇਹਨਾਂ ਨੂੰ ਲੱਗਦਾ ਨਹੀਂ ਹੈਗਾ ਕਿ ਔਰਤਾਂ ਦੀ ਵੋਟ ਹੈਗੀ ਹੈ?